ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਹਲਕਾ ਅਨੰਦਪੁਰ ਸਾਹਿਬ ਦੇ ਵਿੱਚੋਂ ਬਹੁਤ ਕਮੀਆਂ ਇਦਾਂ ਦੀਆਂ ਮਹਿਸੂਸ ਹੋਈਆਂ ਹਨ ਕਿ ਬਹੁਤ ਘਰ ਗਰੀਬ ਨੇ, ਜਿਨ੍ਹਾਂ ਦੇ ਵਿੱਚ ਹਜੇ ਉੱਦਾਂ ਦੇ ਉੱਦਾਂ ਟੁੱਟੇ ਮਕਾਨ ਪਏ ਨੇ। ਕਿਉਂਕਿ ਮੈਂ ਗਰੀਬ ਪਰਿਵਾਰ ਤੋਂ ਹਾਂ, ਕਿਉਂਕਿ ਮੈਨੂੰ ਤਾਂ ਪਤਾ ਹੈ, ਹਜੇ ਕਈ ਸੜਕਾਂ ਇਦਾਂ ਦੀਆਂ ਨੇ, ਮੇਰੇ ਖਿਆਲ 'ਚ ਪਿਛਲੇ ਐਮਪੀ ਕੋਟੇ ਦੀਆਂ, ਹਜੇ ਉਹ ਬਣੀਆਂ ਨਹੀਂ ਹੈਗੀਆਂ। ਮੇਰੇ ਤਾਂ ਇਸ ਕਰਕੇ ਮਨ ਦੇ ਵਿੱਚ ਵਿਚਾਰ ਆਇਆ, ਕਿਉਂਕਿ ਮੈਂ ਰੋਪੜ ਡਿਸਟ੍ਰਿਕਟ ਤੋਂ ਹਾਂ, ਸਾਰੇ ਹੀ ਇਲਾਕਿਆਂ ਦੇ ਨਾਲ ਮੈਂ ਅਟੈਚ ਹਾਂ। ਇਸ ਕਰਕੇ ਮੇਰੇ ਮਨ ਦੇ ਵਿੱਚ ਆਇਆ ਵੀ ਜਿੰਨੇ ਵੀ ਮੇਰੇ ਗਰੀਬ ਪਰਿਵਾਰ ਨੇ, ਵੱਧ ਤੋਂ ਵੱਧ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਹਨਾਂ ਦਾ ਮੈਂ ਸਾਥ ਦੇਵਾਂ ਤੇ ਮਿਹਨਤ ਨਾਲ ਸਾਥ ਦੇਵਾਂ।
ਸਾਨੂੰ ਪਤਾ ਲੱਗਿਆ ਤੁਹਾਡਾ ਪਿਛੋਕੜ ਜਿਹੜਾ ਨਵਾਂ ਸ਼ਹਿਰ ਦੇ ਵਿੱਚ ਬਲਾਚੌਰ ਤਹਿਸੀਲ ਵਿੱਚ ਪੈਂਦਾ ਪੁਰਾਣਾ ਪਿੰਡ, ਉਹ ਕਿਹੜਾ ਪਿੰਡ ਤੁਹਾਡਾ ਜੀ?
ਮੇਰਾ ਜੀ ਹਸਨਪੁਰ ਮੰਡ ਹੈ ਜੀ। ਮੈਂ ਜਦੋਂ ਸਾਡੇ ਪਰਿਵਾਰ ਅਮੂਪੁਰ ਤੋਂ ਪਿੱਛੋਂ ਆਏ ਸੀਗੇ ਤੇ ਉਦੋਂ ਆ ਕੇ ਮੇਰਾ ਜਨਮ ਹੈ ਜਿਹੜਾ ਉਹ ਭਰਥਲਾ ਮੰਡ, ਪਿੰਡ ਹਸਨਪੁਰ ਹੈ ਜੀ ਮੇਰਾ। ਤੇ ਉਸ ਤੋਂ ਬਾਅਦ 88 ਤੋਂ ਬਾਅਦ ਅਸੀਂ ਹੜ੍ਹ ਆਉਣ ਤੋਂ ਬਾਅਦ ਅਸੀਂ ਆਪਣੇ ਰਹਿਲ ਮਾਜਰੇ ਆ ਗਏ ਸੀਗੇ।
ਸਾਨੂੰ ਇੱਕ ਇਹ ਦੱਸੋ ਕਿ ਤੁਸੀਂ ਕਿਸੇ ਪਾਰਟੀ ਕੋਲੋਂ ਮੰਗ ਕੀਤੀ ਸੀ, ਟਿਕਟ ਦੀ ਮੰਗ ਵੀ ਕੀਤੀ ਸੀ, ਨਹੀਂ?
ਦੇਖੋ, ਫਿਲਹਾਲ ਪਾਰਟੀਆਂ ਕੋਲੋਂ ਮੰਗਾਂ ਆਪਾਂ ਕੀ ਕਰਨੀਆਂ ਨੇ, ਕਿਉਂਕਿ ਪਾਰਟੀ ਕੋਈ ਸਾਡੀ ਬਰਾਦਰੀ ਨੂੰ, ਸਾਡੀ ਫਿਲਹਾਲ ਕੌਮ ਨੂੰ ਕੋਈ ਇਹ ਚੰਗਾ ਨਹੀਂ ਸਮਝਦੀ ਸੀ। ਕਿਸੇ ਨੂੰ ਪਤਾ ਹੀ ਨਹੀਂ ਹੈਗਾ ਕਿ ਸਾਡੀ ਜਿਹੜੀ ਬਰਾਦਰੀ ਆ, ਉਹ ਵੀ ਕੋਈ ਮਿਹਨਤ ਕਰਨ ਨੂੰ ਮੂਹਰੇ ਆਉਣਾ ਚਾਹੁੰਦੀ ਹੈ।
ਮਤਲਬ ਤੁਸੀਂ ਕਿਸੇ ਤੋਂ ਟਿਕਟ ਨਹੀਂ ਮੰਗੀ ਹੈ, ਤੁਸੀਂ ਆਪਣੀ ਖੁਸ਼ੀ ਨਾਲ ਸਮਾਜ ਦੀ ਸੇਵਾ ਕਰਨ ਵਾਸਤੇ ਮੈਦਾਨ ਵਿੱਚ ਉਤਰੇ ਹੋ।
ਬਿਲਕੁਲ, ਬਿਲਕੁਲ ਜੀ, ਕੋਈ ਗੱਲ ਨਹੀਂ। ਹਜੇ ਤਾਂ ਆਪਾਂ ਸਿਰਫ ਕਿਸੇ ਕੋਲੋਂ, ਪਾਰਟੀ ਕੋਲੋਂ ਟਿਕਟ ਨਹੀਂ ਮੰਗੀ ਹੈਗੀ। ਕੋਈ ਗੱਲ ਨਹੀਂ, ਜੇ ਪ੍ਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਕੋਈ ਕਰੂਗਾ ਤਾਂ ਕੋਈ ਗੱਲ ਨਹੀਂ, ਆਪਾਂ ਕੋਈ ਜਿੱਤ ਕੇ ਕਿਸੇ ਪਾਰਟੀ ਦਾ ਦੇਖਾਂਗੇ ਜਿਹੜੀ ਸਾਡੇ ਪਰਿਵਾਰਾਂ ਨੂੰ, ਸਾਡੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਨੂੰ ਚੰਗੀ ਲੱਗੂਗੀ, ਉਹ ਪਰਿਵਾਰ ਜੋ ਹੋਊਗਾ ਆਪਾਂ ਉਹ ਨਾਲ ਸਹਿਮਤ ਹੋਵਾਂਗੇ।
ਅੱਜ ਦਾ ਪ੍ਰੋਗਰਾਮ ਕੀ ਹੈ ਜੀ ਅੱਜ ਦਾ ਜੀ? ਮੱਥਾ ਟੇਕਣ ਜਾ ਰਹੇ ਜੀ?
ਅੱਜ ਮੇਰੇ ਪਰਿਵਾਰ, ਮੇਰੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਜਿੰਨੇ ਵੀ ਮੇਰੇ ਚਹੇਤੇ ਹਨ, ਪਰਿਵਾਰ ਹਨ, ਵੋਟਰ ਹਨ, ਹਰੇਕ ਇਕੱਲੇ ਇਕੱਲੇ ਕੰਸਟੀਚੁਐਂਸੀ ਤੋਂ 9 ਐਮਐਲਏ ਦੇ ਹਲਕਿਆਂ ਦੇ ਵਿੱਚੋਂ ਜਿੰਨੇ ਵੀ ਸਾਰੇ ਵੋਟਰ ਆਏ, ਉਹਨਾਂ ਦੇ ਮਨ ਦੇ ਵਿੱਚ ਇਹ ਸੀ ਕਿ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਮੱਥਾ ਟੇਕ ਕੇ ਆਈਏ ਤੇ ਹੱਥ ਹੋਈਏ।
ਆਸ਼ੀਰਵਾਦ ਲੈ ਕੇ ਆਈਏ ਸਤ ਮਹਾਰਾਜ ਦਾ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।